P B ਬੱਤੀ Nawanshahr ਦੇਖ ਰਹੇ ਹੋ ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਉਸ ਦੇ ਅੰਦਰੋਂ ਨੋਟਾਂ ਦਾ ਹਾਰ ਜਿਹੜਾ ਆ ਉਹ ਚੋਰੀ ਕੀਤਾ ਹੈ। ਹਾਰ ਚੋਰੀ ਕਰਕੇ ਚੋਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਆ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦੱਸ ਦਈਏ, ਬਟਾਲਾ ਦੇ ਤੰਗ ਬਾਜ਼ਾਰ ਦੇ ਇਲਾਕੇ ਵਿੱਚ ਅੱਜ ਸਵੇਰੇ ਛੇ ਵਜੇ ਕੁਝ ਅਣਪਛਾਤੇ ਨੌਜਵਾਨਾਂ ਨੇ ਇੱਕ ਮਨਿਆਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਉੱਥੇ ਚੋਰੀ ਕੀਤੀ ਹੈ। ਉਸ ਦਾ ਪਹਿਲਾਂ ਸ਼ਟਰ ਤੋੜਿਆ ਔਰ ਉਸ ਤੋਂ ਬਾਅਦ ਤੀਹ ਹਜ਼ਾਰ ਦੇ ਨਵੇਂ ਨੋਟਾਂ ਦੇ ਹਾਰ ਨੂੰ ਲੈ ਕੇ ਉੱਥੋਂ ਫਰਾਰ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਨੂੰ ਕਿਸੇ ਗਵਾਂਢੀ ਦੁਕਾਨ ਵਾਲੇ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਵਿੱਚ ਕੁਝ ਨੌਜਵਾਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਮੌਕੇ ਤੋਂ ਫਰਾਰ ਹੋ ਗਏ। ਜਦ ਦੁਕਾਨ ਦੇ ਮਾਲਕ ਨੇ ਆ ਕੇ ਦੇਖਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ, ਉਸ ਦੇ ਦੁਕਾਨ ਦੇ ਅੰਦਰ ਨਵੇਂ ਨੋਟਾਂ ਦਾ ਜਿਹੜਾ ਹਾਰ ਸੀ ਉਹ ਗਾਇਬ ਹੈ। ਦੁਕਾਨ ਦੇ ਮਾਲਕ ਦਾ ਕਹਿਣਾ ਕਿ ਤੀਹ ਹਜ਼ਾਰ ਰੁਪਏ ਦੀ ਜਿਹੜੀ ਚੋਰੀ ਹੋਈ ਹੈ ਤੇ ਨਾਲ ਦੀ ਨਾਲ ਚਸ਼ਮਦੀਦ ਨੇ ਦੱਸਿਆ ਕਿ ਚੋਰੀ ਦੀ ਵਾਰਦਾਤ ਨੂੰ ਦੋ ਨੌਜਵਾਨਾਂ ਨੇ ਅੰਜਾਮ ਦਿੱਤਾ ਆ। ਚੋਰੀ ਕਰਕੇ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਫਰਾਰ ਹੋ ਗਏ। ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦਿਖਾਣੇ ਜੇ ਇੱਕ ਵਾਰੀ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਮੇਰਾ ਨਾਂ ਹੈਗਾ ਸ਼ਮੀ ਨਈਅਰ।
ਕੀ ਹੋਇਆ ਤੁਹਾਡੇ ਇੱਥੇ?
ਇਹ ਕੋਈ ਮੈਨੂੰ ਸਵੇਰੇ ਕੋਈ ਦਸ ਛੇ ਕੁ ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਅ, ਮੋਟਰ ਸਪਲਾਈ ਅ, ਮੋਟਰ ਪੰਪ ਤੇ ਲੱਗਾ ਦਾ, ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ। ਅੱਛਾ, ਬਸ ਆਏ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ ਦੀ।
ਕੀ ਕੀ ਗਿਆ ਅੰਦਰੋਂ, ਪਤਾ ਲੱਗਾ ਕੁਛ?
ਅੰਦਰ ਹਾਰ ਗਏ ਨੇ ਤੀਹ ਕੁ ਹਜ਼ਾਰ ਰੁਪਏ ਦੇ ਨੋਟਾਂ ਦੇ।
ਕਿੰਨੇ? ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਫੋਟੋ ਨਹੀਂ ਆਈ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋਵੇ?
ਇਹ ਮੇਰਾ ਖਿਆਲ ਕੋਈ ਦਸ ਮਿੰਟ ਘੱਟ ਛੇ ਦੀ ਹੈ, ਛੇ ਵਜੇ ਦੇ ਲਾਗੇ ਚਾਗੇ ਹੀ ਹੈ।
ਛੇ ਵਜੇ ਲੱਗ ਚੁੱਕੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਗਿਆਰਾਂ
ਪਤਾ ਲੱਗਾ ਕਾਹਦੇ ਨਾਲ ਸ਼ਟਰ ਤੋੜਿਆ ਗਿਆ?
ਇਹ ਮੇਰੇ ਖਿਆਲ ਰਾਤ ਰਾਤ ਨਾਲ ਹੀ ਕੋਈ ਸ਼ਟਰ ਤਾਂ ਕੀਤਾ ਉਹਨਾਂ ਨੇ, ਲੋਹੇ ਦਾ ਰਾਡ ਕਹਿੰਦਾ ਫੜਿਆ ਦਾ ਸੀ ਉਹਨਾਂ ਦਾ।
ਅੱਛਾ ਜੀ।
ਮੈਂ ਸਵੇਰੇ ਸਵਾ ਕੁ ਛੇ ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ 'ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਦਾ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨੇ ਉਹ ਬਰਛਾ ਲੈ ਕੇ ਮੈਨੂੰ ਨਾ ਐਉਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੇ ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਹੈ ਚੋਰੀ ਤੇ ਆ ਜਾ ਦਵਾ ਦਵਾ। ਬਸ ਇਹ ਜਾਨੂੰ ਆ ਗਏ। ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ ਬਾਹਰ।
ਅੱਛਾ, ਉਹ ਹੈ ਕਾਹਤੇ ਸੀਗੇ?
ਇਹ ਸਪਲੈਂਡਰ ਤੇ ਸੀ ਮੋਟਰ।
ਆਏ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਜੋ ਸਮਝ ਨੂੰ ਟੈਲੀਫੋਨ ਗਿਆ ਸੀ ਕਿ ਮੇਰੀ ਦੁਕਾਨ 'ਤੇ ਚੋਰੀ ਹੋਈ ਆ, ਸ਼ਟਰ ਦੇ ਉੱਪਰ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖਭਾਲ ਕਰੋ, ਕੈਮਰੇ ਚੈੱਕ ਕਰੀ ਜਾਂਦੇ, ਬਾਅਦ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕੀ ਕੀ ਗਿਆ ਉਹਨਾਂ ਦਾ, ਦੱਸਿਆ ਕੁਛ?
ਇਹ ਕੋਈ ਹਾਰ ਦੱਸਦੇ ਗਏ ਕੋਈ ਥੋੜ੍ਹੇ ਬਹੁਤੇ ਪੰਜ ਸੱਤ ਹਜ਼ਾਰ ਰੁਪਏ ਦੇ।
ਠੀਕ ਹੈ।
ਕੀ ਕਾਰਵਾਈ ਕਰ ਰਹੇ?
ਬਿਆਨ ਲਿਖ ਕੇ ਕਾਰਵਾਈ ਕਰਦੇ ਨੇ ਜੀ।